ਚੰਗੀ ਤਰ੍ਹਾਂ ਫੋਟੋ ਖਿੱਚ ਲੈਂਦੀ।
ਆ ਕੀ ਨਾਮ ਹੈ ਅੰਕਲ ਤੁਹਾਡਾ?
ਮੇਰਾ ਨਾਮ ਵਿੱਕੀ ਕੁਮਾਰ।
ਕੀ ਗੱਲ ਹੋ ਗਈ ਜੀ?
ਆ ਮੋਟਰਸਾਈਕਲ ਚੱਕ ਕੇ ਭੱਜ ਗਿਆ ਤੇ ਬਸ ਉਹਨੂੰ ਫੜ ਕੇ ਲਿਆਂਦਾ।
ਕਿੱਥੋਂ ਚੱਕਿਆ ਸੀ ਇਹਨੇ?
ਆਹ ਆਪਣੀ ਆਹ ਕੈਲਾਸ਼ ਨਗਰ ਤੋਂ।
ਕੈਲਾਸ਼ ਨਗਰ ਤੋਂ ਫੜਿਆ ਕਿੱਥੇ ਆ ਗਏ?
ਬੱਤੀ ਵਾਲੇ ਚੌਂਕ ਤੋਂ ਫੜਿਆ।
ਬੱਤੀ ਵਾਲੇ ਚੌਂਕ ਤੋਂ ਫੜਿਆ। ਠੀਕ ਕੀ ਕਿੱਥੋਂ ਦਾ ਰਹਿਣ ਵਾਲਾ ਹੈ?
ਮੈਂ ਵੀਰੇ ਜਲਾਲਾਬਾਦ ਕੋਟੂ ਬੰਗੀਆਂ ਦਾ ਵੀਰੇ ਉਹ ਮੁੰਡੇ ਨਾਲ ਆਇਆ ਸੀ ਮੈਂ, ਉਹ ਮੁੰਡੇ ਨਾਲ ਮੈਨੂੰ ਪਤਾ ਨਹੀਂ, ਮੈਂ ਪਹਿਲੀ ਵਾਰ ਆਇਆ ਜੀ ਇੱਧਰ।
ਇੱਥੇ ਹੀ ਕੀ ਕਰਨ ਆਇਆ ਸੀ? ਅ, ਚੋਰੀ ਕਰਨ ਆਇਆ ਸੀ?
ਨਹੀਂ ਜੀ, ਚੋਰੀ ਨਹੀਂ ਕਰਨਾ ਸੀ ਉਹ
ਤੇ ਫਿਰ ਮੋਟਰਸਾਈਕਲ ਕਿਵੇਂ ਚੱਕਿਆ ਸੀ?
ਮੋਟਰਸਾਈਕਲ ਕਿਹਨੇ ਚੱਕਿਆ?
ਉਹ ਮੋਟਰਸਾਈਕਲ ਕਹਿੰਦਾ ਮੈਂ- ਉਹ ਕਰ
ਚੋਰੀ ਕਰਨ ਨਹੀਂ ਆਇਆ ਮੋਟਰਸਾਈਕਲ ਕਿਹਨੇ ਚੱਕਿਆ?
ਇੱਕ ਮਿੰਟ ਗੱਲ ਤਾਂ ਕਰਨ ਦੇ, ਗੱਲ ਤਾਂ ਕਰਨ ਦੇ ਯਾਰ, ਗੱਲ ਤਾਂ ਕਰਨ ਦੇ।
ਸਹੀ ਗੱਲ ਜਵਾਬ ਦੇ। ਮੋਟਰਸਾਈਕਲ ਚੱਕਣ ਆਇਆ ਸੀ
ਹਾਂਜੀ ਮੈਂ ਸਹੀ ਤੇ
ਮੋਟਰਸਾਈਕਲ ਚੱਕਣ ਆਇਆ ਸੀ?
ਵੀਰੇ ਮੈਂ ਨਹੀਂ ਚੱਕਦਾ, ਉਹਨੇ ਉਹ ਉਹਨੇ ਉਹ ਚੱਕਦਾ, ਪਹਿਲੇ ਵੀ ਕੰਮ ਇਹ ਕਰਦੇ ਸੀ ਜੀ
ਉਹ ਚੱਕਦਾ ਤੇ-
ਤੂੰ ਸਾਲਾ ਮੋਟਰਸਾਈਕਲ ਤੂੰ
ਮੈਨੂੰ ਨਹੀਂ ਪਤਾ ਸੀ ਜੀ ਉਹਨੇ ਇਹ ਕੰਮ ਕਰਾਣਾ ਜੀ
ਉਹ ਨਾਲ ਸੀਗਾ ਉਹ ਨਾਲ ਸੀ, ਉਹ ਨਾਲ ਸੀ।
ਹਾਂਜੀ, ਮੇਰੇ ਨਾਲ ਉਹ ਭੱਜ ਗਏ ਜੀ।
ਉਹ ਕਿੱਧਰ ਹੈ? ਇਹ ਮੋਟਰਸਾਈਕਲ ਕਿੱਧਰ ਹੈ?
ਮੋਟਰਸਾਈਕਲ ਦੇਤਾ ਜੀ।
ਮੋਟਰਸਾਈਕਲ ਦੇਤਾ, ਉਹ ਕਿੱਥੇ ਭੱਜ ਗਿਆ?
ਉਹ ਪਤਾ ਨਹੀਂ ਮੈਨੂੰ ਹੁਣ ਕਿੱਧਰ ਗਿਆ ਹਾਂਜੀ, ਉਸੇ ਉਸੇ ਪਿੰਡ ਦੇ ਹੀ ਮੇਰੇ ਮੇਰਾ ਨਾਮ ਸੋਨੂ ਜੀ।
ਉਹ ਕਿੱਥੋਂ ਦਾ ਰਹਿਣ ਵਾਲਾ ਹੈ? ਕੀ ਨਾਮ ਕੀ ਤੇਰਾ? ਸੋਨੂ ਹੈ?
ਹਾਂਜੀ।
ਅੱਗੇ ਕਿੰਨੀ ਵਾਰੀ ਚੋਰੀ ਕੀਤੀ ਹੈ?
ਅੱਗੇ ਨਹੀਂ ਕੀਤੀ ਕਦੇ ਅੱਗੇ ਕਦੇ ਨਹੀਂ ਕੀਤੀ ਜੀ ਚੋਰੀ।
ਵੇਖ ਲੈ, ਅਜੇ ਰਿਕਾਰਡ ਆਇਆ ਨਾ। ਝੂਠ ਮਾਰ, ਜੇ ਸੱਚ ਬੋਲੇਗਾ ਤਾਂ ਛੱਡ ਦੇਣਗੇ।
ਨਹੀਂ ਵੀਰੇ ਅੱਗੇ ਕਦੇ ਨਹੀਂ ਚੋਰੀ ਕੀਤੀ, ਮੈਂ ਪਹਿਲੀ ਵਾਰ ਉਹਦੇ ਨਾਲ ਆਇਆ ਤੇ ਇਹ ਕੰਮ ਹੋਇਆ ਜੀ।
ਹੁਣ ਕੀ ਲੋੜ ਪਈ ਫਿਰ ਚੋਰੀ ਕਰਨ ਦੀ?
ਹਾਂਜੀ।
ਚੋਰੀ ਕਿਉਂ ਕੀਤੀ?
ਉਹ ਮੁੰਡੇ ਨੇ, ਉਹ ਮੁੰਡਾ ਕਹਿੰਦਾ ਮੋਟਰਸਾਈਕਲ ਮੇਰਾ ਆਪਦਾ ਹੈ।
ਤੇ ਤੁਸੀਂ ਆਏ ਪੈਦਲ ਤੇ ਗਲੀ ਚੋਂ ਕਿਵੇਂ ਮੋਟਰਸਾਈਕਲ ਮਿਲ ਗਿਆ ਤੁ- ਤੁਹਾਨੂੰ
ਹਾਂਜੀ ਉਹ ਪਰ ਮੈਨੂੰ ਨਹੀਂ ਪਤਾ ਸੀ ਰਿਸ਼ਤੇਦਾਰ ਨੇ ਇਹਨਾਂ ਦੇ ਜਾਂ ਕਿਵੇਂ ਵੀ ਉਹਦੇ ਨਾਲ ਹੈਗਾ ਸੀ ਜ਼ਰੂਰ।
ਪਿੱਛੇ ਬੈਠਾ ਸੀ ਤੂੰ ਉਹਦੇ ਨਹੀਂ ਚਲਾਂਦਾ ਤੂੰ ਪਿਆ ਸੀ ਕਿ ਉਹ ਚਲਾਂਦਾ?
ਸਾਲਾ ਚਲਾਵਾ ਤੂੰ ਪਿਆ ਸੀ ਕੌਣ ਚਲਾਵਾ ਪਿਆ ਸੀ
ਉਹਨੇ ਕਿਹਾ ਜੀ, ਚਾਬੀ ਉਹਨੇ ਦਿੱਤੀ ਸੀ ਨਹੀਂ ਜੀ, ਉਹ ਤੋਂ ਉੱਥੋਂ ਨਿਕਲ ਗਿਆ, ਮੈਨੂੰ ਕਹਿ ਕੇ ਇੰਨੇ ਨਾਲ ਹੀ।
ਉਹ ਪਿੱਛੇ ਬੈਠਾ ਸੀ? ਐਵੇਂ ਕਿਵੇਂ ਕਿ ਨਿਕਲ ਗਿਆ?
ਸਾਲਾ ਫਿਰ ਝੂਠ ਮਾਰੀ ਜਾਂਦਾ ਫਿਰ ਝੂਠ ਮਾਰੀ ਜਾਂਦਾ।
ਉਹ ਟੀਕੇ ਟੂਕੇ ਕੱਢੋ, ਟੀਕੇ ਕੱਢੋ, ਟੀਕੇ ਕੱਢੋ, ਟੀਕੇ ਕੱਢੋ, ਟੀਕੇ ਕੱਢੋ, ਜਮਾ ਕੱਢੋ।
ਕੋਈ ਜਰਦਾ ਜੁਰਦਾ ਹੈਗਾ ਜੀ ਬਸ ਇਹ ਜਰਦਾ ਜੁਰਦਾ ਜ਼ਰੂਰ ਹੈਗਾ ਮੇਰੇ ਕੋਲ।
ਆ ਚਿੱਟੇ ਦੀ ਬੁੜੀ
ਹਾਂ ਹੁਣੇ ਕਹੀ ਨਾ ਬਲੈਡਾ ਖਾਣਾ
ਕੱਢ ਜੀ ਮੈਂ
ਇੰਜੈਕਸ਼ਨ ਨਿਕਲਿਆ ਨਸ਼ੇ ਕਰਦਾ ਸਿਰੰਜ ਉਹ ਸ- ਉਹ ਸਿਰੰਜ ਵੀ ਗਈ, ਸਿਰੰਜ ਵੀ ਗਈ ਵਿੱਚ, ਸਿਰੰਜ ਵੀ ਗਈ ਹੈ, ਸਿਰੰਜ ਵੀ ਗਈ ਹੈ, ਸਿਰਿੰਜਾਂ ਵੀ ਨਾਲ ਮਿਲੀਆਂ ਸਿਰਿੰਜਾਂ
ਵੇਖ ਲਓ ਤੁਹਾਡੇ
ਆ ਲੋ
ਨਹੀਂ, ਚਿੱਟਾ ਨਹੀਂ ਹੈਗਾ ਜੀ, ਉਹ ਬੰਡਲ ਵਾਲਾ ਹੈਗਾ ਜੀ।
ਮਾਮੇ ਆ ਗਏ ਨੇ। ਫੈਂਟੋ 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 ਉਹ ਫੈਂਟ ਲੋ ਫੈਂਟ ਲੈ ਫੈਂਟ ਲੋ ਫੈਂਟ ਲੋ ਇਹਨਾਂ ਨਹੀਂ ਜਾਣਾ ਇਹਨਾਂ ਨਹੀਂ ਲੱਗ ਜਾਣਾ।
ਜੀ ਕੀ ਨਾਮ ਹੈ ਤੁਹਾਡਾ?
ਮੇਰਾ ਸਗਨ ਲਾਲ।
ਮੋਟਰਸਾਈਕਲ ਤੁਹਾਡਾ ਸੀ ਜੀ?
ਮੋਟਰਸਾਈਕਲ ਮੇਰਾ ਹੈ ਜੀ।
ਕਿਵੇਂ ਚੋਰੀ ਕੀਤਾ ਉਹਨੇ?
ਇਹ ਘਰ ਦੇ ਬਾਹਰ ਮੋਟਰਸਾਈਕਲ ਖੜਾ ਸੀ ਜੀ ਤੇ ਇਹ ਮਤਲਬ ਮੈਂ ਕੁਦਰਤੀ ਘਰੋਂ ਬਾਹਰ ਨਿਕਲਿਆ। ਜਦੋਂ ਮੈਂ ਘਰੋਂ ਬਾਹਰ ਨਿਕਲਿਆ ਤਾਂ ਮੈਂ ਵੇਖਿਆ ਵੀ ਜਿਵੇਂ ਥ- ਇਹ 15-20 ਫੁੱਟ ਤੇ ਇਹ ਮੇਰੇ ਤੋਂ ਮਤਲਬ ਇਹ ਮੋਟਰਸਾਈਕਲ ਸਟਾਰਟ ਕਰਕੇ ਭਜਾ ਕੇ ਲੈ ਚੱਲਿਆ ਸੀ।
ਓਕੇ
ਇਹ 15-20 ਫੁੱਟ 15 20 15-20 ਫੁੱਟ ਮੇਰੇ ਤੋਂ ਮਤਲਬ ਘਰ ਤੋਂ ਇਹ ਮ- ਜਿੱਥੋਂ ਇਹਨੇ ਮੋਟਰਸਾਈਕਲ ਚੱਕਿਆ ਇਹ ਭਜਾ ਕੇ ਲੈ ਚੱਲਿਆ ਸੀ। ਮੈਨੂੰ ਪਤਾ ਮੈਂ ਵੇਖਿਆ ਵੀ ਮੋਟਰਸਾਈਕਲ ਤਾਂ ਇਹ ਲੈ ਚੱਲਿਆ ਭਜਾ ਕੇ। ਫਿਰ ਮੈਂ ਰੋਲਾ ਪਾਇਆ ਉੱਥੇ ਗਲੀ 'ਚ ਮੈਂ ਕਿਹਾ ਜੀ ਚੋਰ ਚੋਰ ਮੋਟਰਸਾਈਕਲ ਲੈ ਗਿਆ ਜੀ।
ਜੀ।
ਉਹ ਫਿਰ ਉਹ ਗਲੀ ਦੇ ਵਿੱਚ ਸਾਰੇ ਲੋਕ ਇਕੱਠੇ ਹੋ ਗਏ। ਜਦੋਂ ਅਸੀਂ ਵੀ ਇਹਦਾ ਪਿੱਛਾ ਕੀਤਾ ਪਰ ਮੇਰੇ ਸਾ- ਹਾਂਜੀ ਜਿਹੜੇ ਉੱਥੇ ਆਪਣੇ ਇੱਕ ਸਾਡੇ ਇਹ, ਖੜੇ ਸੀ ਗਲੀ ਦੇ ਵਿੱਚ ਆਪਣੇ ਕੋਈ ਸੱਜਣ ਉਹਨਾਂ ਨੇ ਉਹ ਪਤਾ ਲੱਗ ਗਿਆ ਉਹਨਾਂ ਨੇ ਮਗਰ ਮੋਟਰਸਾਈਕਲ ਲਾ ਕੇ ਤੇ ਇਹਦਾ ਪਿੱਛਾ ਕੀਤਾ।
ਜੀ।
ਇਹਦਾ ਪਿੱਛਾ ਕਰਕੇ ਇਹ ਬੱਤੀਆਂ ਵਾਲੇ ਚੌਕ ਕੋਲ ਜਾ ਕੇ ਫਿਰ ਇਹਨੂੰ ਉਹਨਾਂ ਨੇ ਫੜਿਆ ਜੀ।
ਜੀ।
ਉੱਥੇ ਫੜ ਕੇ ਤੇ ਫਿਰ ਉਹ ਵਾਪਸ ਲਿਆਏ। ਇੱਥੇ ਲਿਆ ਕੇ ਆਪਣੇ ਉਹ ਮੋਟਰਸਾਈਕਲ ਵੀ ਸਾਨੂੰ ਵਾ- ਮਿਲ ਗਿਆ ਮਿਲਿਆ ਤੇ ਉਹ ਬੰਦਾ ਜਿਹੜਾ ਸੀ ਉਹ ਅਸੀਂ ਇੱਥੋਂ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਵਾਲੇ ਆਏ ਸੀ ਆਪਣੇ ਇਹ, ਓਮ ਬੇਕਰੀ ਵਾਲੇ ਚੌਂਕ ਵਿੱਚ ਜਿਹੜੇ ਜਿਪਸੀ ਵਾਲੇ ਪੁਲਿਸ
ਕੀ ਫੜਿਆ ਤਾਂ ਕੀ ਕਹਿੰਦਾ ਸੀ ਉਹ ਕਿੱਥੋਂ ਦਾ ਰਹਿਣ ਵਾਲਾ ਸੀ?
ਉਹ ਕਹਿੰਦਾ ਜੀ ਜਲਾਲਾਬਾਦ ਦੇ ਨੇੜੇ ਪਿੰਡ ਬਾਹਮਣੀ ਵਾਲਾ।
ਜੀ। ਕੱਲਾ ਹੀ ਆਇਆ ਸੀ ਕਿ ਜੀ।
ਕੱਟੂ ਕਰਕੇ ਨਾਮ ਲਿਆ
ਕੱਟੂ ਕ- ਜਲਾਲਾਬਾਦ ਦੇ ਨੇੜੇ ਦੱਸਿਆ ਉਹਨੇ।
ਜੀ
ਕੌਣ ਸੀ
ਹਾਂ ਜੀ।
ਜੀ ਕੱਲਾ ਹੀ ਆਇਆ ਸੀ?
ਹਾਂਜੀ।
ਅਕੇਲਾ ਹੀ ਆਇਆ ਸੀ?
ਉਹ ਜਿਹੜਾ ਮੋਟਰਸਾਈਕਲ ਘਰ ਦੇ ਕੋਲੋਂ ਚੱਕਿਆ ਉਹਨੇ ਇਕੱਲੇ ਨੇ ਚੱਕਿਆ ਪਰ ਉਹ ਕਹਿੰਦਾ
ਪਿੰਡ ਪਿੰਡ ਕੋਟੂ ਫੰਗੀਆਂ।
ਕੋਟੂ ਫੰਗੀਆਂ ਪਿੰਡ ਕੇ ਉਹਨੇ ਦੱਸਿਆ ਹੈ।
ਜੀ ਜੀ।
ਉਹ ਕਹਿੰਦਾ ਮੇਰੇ ਨਾਲ ਇੱਕ ਹੋਰ ਸਾਥੀ ਹੈਗਾ ਹੈ, ਉਹ ਮੈਨੂੰ ਲੈ ਕੇ ਆਇਆ ਜਲਾਲਾਬਾਦ ਤੋਂ। ਉਹ ਆਪਣੇ ਕਹਿੰਦਾ ਜੀ ਮੈਨੂੰ ਨਹੀਂ ਪਤਾ ਸੀ ਮੈਂ ਤਾਂ ਚੋਰੀ ਨਹੀਂ ਕੀਤੀ ਕਰਦਾ। ਉਹਨੇ ਭਈ ਮੋਟਰਸਾਈਕਲ ਤਾਂ ਤੂੰ ਚੱਕਿਆ ਚੋਰੀ ਕਿਉਂ ਨਹੀਂ ਕਰਦਾ? ਉਹ ਕਹਿੰਦਾ ਜੀ ਉਹ ਬੰਦੇ ਦੇ ਕਹਿਣ ਤੇ ਮੈਂ ਚੱਕ ਕੇ ਲੈ ਜਾਇਆ ਲੇਕਿਨ ਇਹ ਦੋਨੋਂ ਬੰਦੇ ਨੇ ਦੂਜੇ ਬੰਦੇ ਨੂੰ ਵੀ ਫੜਿਆ ਜਾਵੇ ਨਹੀਂ ਤਾਂ ਸ਼ਹਿਰ 'ਚ ਕੋਈ ਹੋਰ ਵਾਰਦਾਤ ਹੋ ਜਾਏਗੀ ਇਹ ਮੋਟਰਸਾਈਕਲ ਜਿਹੜੇ ਨੇ ਇਹ ਇਹ ਦੋ ਤਿੰਨ ਜਣਿਆਂ ਦਾ ਜਾਂ ਜਿੰਨਾ ਵੀ ਇਹ ਗਰੁੱਪ ਆਇਆ ਹੋਇਆ ਹੈ ਇਹ ਮੋਟਰਸਾਈਕਲ ਚੋਰੀ ਕਰ ਰਹੇ ਨੇ।
ਜੀ ਜੀ।